ਅੱਜ ਮੈਂ ਆਪ ਜੀ ਦੇ ਸਾਹਮਣੇ ਸਿੱਖ ਕੌਮ ਦੇ ਮਹਾਨ ਸ਼ਹੀਦ Bhai Taru Singh Ji ਬਾਰੇ ਆਪਣੀ ਇੱਕ ਕਵਿਤਾ ਕਹਿਣ ਜਾ ਰਿਹਾ ਹਾਂ। ਆਓ ਸੁਰਤੀਆਂ ਬਿਰਤੀਆਂ ਇਕਾਗਰ ਕਰਕੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੱਕੀਏ ਸਮਾਂ ਜਦ ਜ਼ਕਰੀਆ ਖਾਂ ਵਰਗੇ ਮੁੱਲ ਸਿੰਘਾਂ ਦੇ ਸਿਰਾਂ ਦੇ ਪਾ ਰਹੇ ਸੀ, ਸਿੰਘ ਆਪਣੇ ਘਰ ਤੇ ਘਾਟ ਛੱਡ ਕੇ ਜੰਗਲਾਂ ਬੇਲਿਆਂ ਵੱਲ ਨੂੰ ਜਾ ਰਹੇ ਸੀ। ਸੂਰਬੀਰ ਯੋਧੇ ਸੀਸ ਤਲੀ ਧਰ ਕੇ ਸਿਰ ਧੜ ਦੀਆਂ ਬਾਜ਼ੀਆਂ ਲਾ ਰਹੇ ਸੀ। ਸਰਦੀ ਗਰਮੀ ਤੇ ਭੁੱਖਾਂ ਦੇ ਦੁੱਖ ਝੱਲ ਕੇ ਦੁੱਖਾਂ ਵਿੱਚ ਵੀ ਸੁੱਖ ਮਨਾ ਰਹੇ ਸੀ। ਤੇ ਸਿੱਖ ਜਿਉਂਦਾ ਜਾਂ ਮੁਰਦਾ ਲਿਆਏ ਜਿਹੜਾ, ਸਿੱਖ ਮੁਰਦਾ ਜਾਂ ਜਿਉਂਦਾ ਲਿਆਏ ਜਿਹੜਾ, ਦਿੱਤੇ ਜਾਂਦੇ ਸਨ ਭਾਰੀ ਇਨਾਮ ਇੱਥੇ। ਫੜ ਫੜ ਬੇਗੁਨਾਹ ਬੇਦੋਸ਼ੀਆਂ ਦਾ ਕੀਤਾ ਜਾ ਰਿਹਾ ਸੀ ਕਤਲੇ ਆਮ ਇੱਥੇ। ਸਾਰੇ ਕਾਇਦੇ ਕਾਨੂੰਨਾਂ ਨੂੰ ਟੰਗ ਛਿੱਕੇ ਸਿੰਘ ਸ਼ਹੀਦ ਕੀਤੇ ਸ਼ਰੇ ਆਮ ਇੱਥੇ। ਤੇ ਸਿੱਖੀ ਸਿਦਕ ਨੂੰ ਆਂਚ ਨਾ ਆਉਣ ਦਿੱਤੀ, ਪੀਤਾ ਸਿੰਘਾਂ ਸ਼ਹਾਦਤ ਦਾ ਜਾਮ ਇੱਥੇ। ਸਿੱਖੀ ਸਿਦਕ ਨੂੰ ਆਂਚ ਨਾ ਆਉਣ ਦਿੱਤੀ, ਪੀਤਾ ਸਿੰਘਾਂ ਸ਼ਹਾਦਤ ਦਾ ਜਾਮ ਇੱਥੇ। ਦਰਸ਼ਨ ਕਰਿਓ Bhai Taru Singh Ji ਦੇ। Bhai Taru Singh ਪੂਹਲੇ ਦੇ ਰਹਿਣ ਵਾਲਾ, Bhai Taru Singh ਪੂਹਲੇ ਦੇ ਰਹਿਣ ਵਾਲਾ ਸੀ, ਦਸ਼ਮੇਸ਼ ਦਾ ਲਾਡਲਾ ਲਾਲ ਉਹ ਤਾਂ ਭੁੱਖੇ ਸਿੰਘਾਂ ਨੂੰ ਲੰਗਰ ਛਕਾ ਦਿੰਦਾ। ਆ ਦਸਾਂ ਨੌਹਾਂ ਦੀ ਘਾਲਣਾ ਘਾਲ ਉਹ ਤਾਂ, ਜੰਗਲ ਬੇਲਿਆਂ ਵਿੱਚ ਜੋ ਸਿੰਘ ਰਹਿੰਦੇ ਕਰਦਾ ਉਹਨਾਂ ਦੀ ਸੇਵਾ ਸੰਭਾਲ ਉਹ ਤਾਂ। ਤੇ ਜਾਨ ਆਪਣੀ ਤਲੀ ਤੇ ਰੱਖ ਕੇ ਤੇ ਖੇਡ ਰਿਹਾ ਸੀ ਖਤਰਿਆਂ ਨਾਲ ਉਹ ਤਾਂ। ਜਾਨ ਆਪਣੀ ਤਲੀ ਤੇ ਰੱਖ ਕੇ ਤੇ ਖੇਡ ਰਿਹਾ ਸੀ ਖਤਰਿਆਂ ਨਾਲ ਉਹ ਤਾਂ। ਸਾਧ ਸੰਗਤ ਜੀਓ, ਹਰ ਭਗਤ ਨਿਰੰਜਨੀਆਂ ਟਾਊਟ ਸੀ ਜੋ, ਥਾਂ ਥਾਂ ਸਿੰਘ ਬੇਦੋਸ਼ੇ ਫੜਵਾ ਰਿਹਾ ਸੀ। ਸੂਹ ਦੇਣ ਲਈ ਲਾਹੌਰ ਦਰਬਾਰ ਅੰਦਰ ਕਦੀ ਆ ਰਿਹਾ ਸੀ, ਕਦੀ ਜਾ ਰਿਹਾ ਸੀ। ਸੁੰਘਣ ਸ਼ਕਤੀ ਸੀ ਕੁੱਤੇ ਦੇ ਵਾਂਗ ਉਸਦੀ, ਘਰ ਘਰ ਦੀ ਖਬਰ ਪਹੁੰਚਾ ਰਿਹਾ ਸੀ। ਤੇ ਤਾਰੂ ਸਿੰਘ ਵਰਗੇ ਧਰਮੀ ਪੁਰਸ਼ ਤਾਈਂ ਝੋਲੀ ਚੁੱਕ ਕੇ ਅੱਜ ਔਕੜ ਚ ਪਾ ਰਿਹਾ ਸੀ। ਤਾਰੂ ਸਿੰਘ ਵਰਗੇ ਧਰਮੀ ਪੁਰਸ਼ ਤਾਈਂ ਝੋਲੀ ਚੁੱਕ ਅੱਜ ਔਕੜ ਵਿੱਚ ਪਾ ਰਿਹਾ ਸੀ। ਹਲਕੇ ਕੁੱਤੇ ਦੇ ਵਾਂਗ ਲਾਹੌਰ ਭੱਜਾ, ਹਲਕੇ ਕੁੱਤੇ ਦੇ ਵਾਂਗ ਲਾਹੌਰ ਭੱਜਾ, ਕਹਿੰਦਾ ਜ਼ਕਰੀਏ ਤਾਈਂ ਸਲਾਮ ਸੂਬੇ। ਤਾਰੂ ਸਿੰਘ ਜੋ ਪੂਹਲੇ ਦੇ ਰਹਿਣ ਵਾਲਾ, ਤੇਰੀ ਕਰੂਗਾ ਨੀਂਦ ਹਰਾਮ ਸੂਬੇ। ਸ਼ਰਨ ਦਿੰਦਾ ਈ ਘਰ ਵਿੱਚ ਬਾਗੀਆਂ ਨੂੰ, ਤੇ ਲੰਗਰ ਲਾ ਰਿਹਾ ਈ ਸ਼ਰੇਆਮ ਸੂਬੇ। ਤੇਰੇ ਰਾਜ ਦਰਬਾਰ ਦੇ ਜੋ ਦੁਸ਼ਮਣ ਕਰਦੇ ਰਾਤ ਨੂੰ ਉੱਥੇ ਬਿਸਰਾਮ ਸੂਬੇ। ਤੇਰੇ ਰਾਜ ਦਰਬਾਰ ਦੇ ਜੋ ਦੁਸ਼ਮਣ ਕਰਦੇ ਰਾਤ ਨੂੰ ਉੱਥੇ ਬਿਸਰਾਮ ਸੂਬੇ। ਖਾਨ ਜ਼ਕਰੀਏ ਉਸ ਦੀ ਸੂਹ ਉੱਤੇ, ਖਾਨ ਜ਼ਕਰੀਏ ਉਸ ਦੀ ਸੂਹ ਉੱਤੇ, ਭੇਜੀ ਫੌਜ ਸੀ ਪਿੰਡ 'ਚ ਝੱਟ ਉਦੋਂ। ਚਾਰੇ ਪਾਸੇ ਤੋਂ ਪਿੰਡ ਨੂੰ ਘੇਰ ਲੀਤਾ, ਤੇ ਅੱਗੋਂ ਸਿੰਘ ਵੀ ਗਏ ਸਨ ਡਟ ਉਦੋਂ। ਭਾਈ ਸਾਹਿਬ ਦੀ ਮੰਨ ਹਦਾਇਤ ਐਪਰ, ਸਾਰੇ ਪਿੱਛੇ ਨੂੰ ਗਏ ਸਨ ਹਟ ਉਦੋਂ। ਤੇ ਤਾਰੂ ਸਿੰਘ ਨੂੰ ਜ਼ਾਲਮ ਗ੍ਰਿਫਤਾਰ ਕਰਕੇ ਲੈ ਚੱਲੇ ਲਾਹੌਰ ਨੂੰ ਝੱਟ ਉਦੋਂ। ਤਾਰੂ ਸਿੰਘ ਨੂੰ ਜ਼ਾਲਮ ਗ੍ਰਿਫਤਾਰ ਕਰਕੇ ਲੈ ਚੱਲੇ ਲਾਹੌਰ ਨੂੰ ਝੱਟ ਉਦੋਂ। ਤੇ ਤੁਰਦੇ ਤੁਰਦੇ ਨੂੰ ਮਾਂ ਅਸੀਸ ਦਿੱਤੀ, ਤੁਰਦੇ ਤੁਰਦੇ ਨੂੰ ਮਾਂ ਅਸੀਸ ਦਿੱਤੀ, ਗੁਰੂ ਮਿਹਰਾਂ ਦਾ ਮੀਂਹ ਵਰਸਾਊ ਸਿਰ ਤੇ। ਸਿੱਖੀ ਕੇਸਾਂ ਸੁਆਸਾਂ ਨਿਭਾਈ ਬੱਚਿਆ, ਭਾਵੇਂ ਕੋਈ ਵੀ ਹੋਣੀ ਮੰਡਰਾਊ ਸਿਰ ਤੇ। ਅੱਗੇ ਵੱਧ ਕੇ ਭੈਣ ਨੇ ਕਿਹਾ, ਵੀਰੇ ਤੇਰੀ ਭੈਣ ਦਸਤਾਰ ਸਜਾਊ ਸਿਰ ਤੇ, ਤੇ ਲੰਗਰ ਗੁਰੂ ਦਾ ਸਦਾ ਹੀ ਰਹੂ ਚੱਲਦਾ, ਭਾਵੇਂ ਕੋਈ ਵੀ ਆਫਤ ਹੁਣ ਆਊ ਸਿਰ ਤੇ, ਲੰਗਰ ਗੁਰੂ ਦਾ ਸਦਾ ਹੀ ਰਹੂ ਚੱਲਦਾ। ਭਾਵੇਂ ਕੋਈ ਵੀ ਆਫਤ ਹੁਣ ਆਊ ਸਿਰ ਤੇ। ਹੱਥੀਂ ਹੱਥ ਕੜੀ ਪੈਰਾਂ ਵਿੱਚ ਪਾ ਬੇੜੀ, ਹੱਥੀਂ ਹੱਥ ਕੜੀ ਪੈਰਾਂ ਵਿੱਚ ਪਾ ਬੇੜੀ, ਕੀਤਾ ਨੂੜ ਕੇ ਖਾਨ ਦੇ ਪੇਸ਼ ਤਾਰੂ। ਬੜੇ ਪਿਆਰ ਨਾਲ ਜ਼ਕਰੀਆ ਕਹਿਣ ਲੱਗਾ, ਕਰਨ ਲੱਗਾ ਹਾਂ ਗੱਲ ਵਿਸ਼ੇਸ਼ ਤਾਰੂ। ਹੁੰਦੀ ਹੰਸਾਂ ਦੀ ਸੋਭਾ ਏ ਵਿੱਚ ਹੰਸਾਂ, ਤੇ ਚੰਗਾ ਨਹੀਂ ਇਹ ਕਾਵਾਂ ਦਾ ਭੇਸ ਤਾਰੂ। ਕਰ ਲੈ ਦੀਨ ਇਸਲਾਮ ਕਬੂਲ ਤੂੰ ਤਾਂ, ਲਾਹ ਦੇ ਸਿਰ ਤੋਂ ਆਪਣੇ ਕੇਸ ਤਾਰੂ। ਕਰ ਲੈ ਦੀਨ ਇਸਲਾਮ ਕਬੂਲ ਤੂੰ ਤਾਂ, ਲੁਹਾ ਦੇ ਇਹ ਸਿਰ ਤੋਂ ਕੇਸ ਤਾਰੂ। ਤੇ ਭਾਈ ਸਾਹਿਬ ਨੇ ਕਿਹਾ ਹੈ ਸਿੱਖ ਓਹੀਓ, ਭਾਈ ਸਾਹਿਬ ਨੇ ਕਿਹਾ ਹੈ ਸਿੱਖ ਓਹੀਓ, ਆ ਸਿੱਖੀ ਸਿਦਕ ਨੂੰ ਤੋੜ ਨਿਭਾਏ ਜਿਹੜਾ, ਮੇਰਾ ਗੁਰੂ ਤਾਂ ਉਸ ਤੇ ਖੁਸ਼ ਹੁੰਦਾ, ਵੈਰੀ ਤਾਈਂ ਵੀ ਪਾਣੀ ਪਿਲਾਏ ਜਿਹੜਾ। ਮੇਰਾ ਗੁਰੂ ਤਾਂ ਉਸ ਤੇ ਖੁਸ਼ ਹੁੰਦਾ, ਆ ਵੈਰੀ ਤਾਈਂ ਵੀ ਪਾਣੀ ਪਿਲਾਏ ਜਿਹੜਾ। ਬਿਨਾਂ ਕਿਸੇ ਵੀ ਕਿਸਮ ਦੇ ਵਿਤਕਰੇ ਦੇ ਆਏ ਗਏ ਨੂੰ ਲੰਗਰ ਛਕਾਏ ਜਿਹੜਾ। ਮੈਂ ਤਾਂ ਕਦੇ ਨਹੀਂ ਕਿਸੇ ਦਾ ਮਜ਼ਹਬ ਤੱਕਿਆ, ਸੇਵਾ ਕਰਦਾ ਹਾਂ ਚੱਲ ਕੇ ਆਏ ਜਿਹੜਾ। ਮੈਂ ਵੀ ਕਦੇ ਨਹੀਂ ਕਿਸੇ ਦਾ ਮਜ਼ਹਬ ਤੱਕਿਆ, ਸੇਵਾ ਕਰਦਾ ਹਾਂ ਚੱਲ ਕੇ ਆਏ ਜਿਹੜਾ। ਅੱਗ ਬਬੂਲਾ ਹੋ ਜ਼ਕਰੀਆ ਕਹਿਣ ਲੱਗਾ, ਅੱਗ ਬਬੂਲਾ ਹੋ ਜ਼ਕਰੀਏ ਕਿਹਾ ਅੱਗੋਂ, ਕਹਿਣਾ ਮੰਨ ਤੂੰ ਹੋ ਸੁਚੇਤ ਮੇਰਾ। ਆ ਸਿੱਖੀ ਰੂਪ ਤਿਆਗ ਦੇ ਸਦਾ ਦੇ ਲਈ, ਇਸੇ ਵਿੱਚ ਤੇਰਾ ਤੇ ਹੇਤ ਮੇਰਾ। ਕਿਹਾ ਸਿੰਘ ਨੇ ਅੱਗੋਂ ਲਲਕਾਰ ਕੇ ਤੇ, ਤੂੰ ਨਹੀਂ ਜਾਣ ਸਕਦਾ ਸਿੱਖੀ ਭੇਤ ਮੇਰਾ। ਓਏ ਕੱਲੇ ਕੇਸ ਕਤਲ ਨਹੀਂ ਹੋ ਸਕਣੇ, ਲਾਹ ਲੈ ਖੋਪਰ ਤੂੰ ਕੇਸਾਂ ਸਮੇਤ ਮੇਰਾ। ਕੱਲੇ ਕੇਸ ਕਤਲ ਨਹੀਂ ਹੋ ਸਕਣੇ ਜ਼ਾਲਿਮਾ, ਲਾਹ ਲੈ ਖੋਪਰ ਤੂੰ ਕੇਸਾਂ ਸਮੇਤ ਮੇਰਾ।
ਤੇਰੀ ਮਿੱਠੀ ਜ਼ੁਬਾਨ ਦੀ ਛੁਰੀ ਏ ਤਾਂ, ਤੇਰੀ ਮਿੱਠੀ ਜ਼ਬਾਨ ਦੀ ਛੁਰੀ ਏ ਤਾਂ ਮੇਰੇ ਸਿਦਕ ਨੂੰ ਮਾਰ ਨਹੀਂ ਸੱਟ ਸਕਦੀ। ਅੰਮ੍ਰਿਤ ਬੂੰਦਾਂ ਨਾਲ ਕੇਸ ਅਮਰ ਹੋਏ, ਕੋਈ ਕੈਂਚੀ ਨਹੀਂ ਇਹਨਾਂ ਨੂੰ ਕੱਟ ਸਕਦੀ। ਅੰਮ੍ਰਿਤੀ ਬੂੰਦਾਂ ਨਾਲ ਕੇਸ ਅਮਰ ਹੋਏ, ਕੋਈ ਕੈਂਚੀ ਨਹੀਂ ਇਹਨਾਂ ਨੂੰ ਕੱਟ ਸਕਦੀ। ਮੈਂ ਇਹ ਸਿਰ ਤਾਂ ਕਲਮ ਕਰਵਾ ਸਕਦਾ, ਪਰ ਕੇਸਾਂ ਦੀ ਬੇਅਦਬੀ ਨਹੀਂ ਸਹਿ ਸਕਦਾ। ਪਾਵਨ ਕੇਸ ਗੁਰੂ ਦੀ ਹਨ ਬਖਸ਼ਿਸ਼, ਇਹਨਾਂ ਬਿਨਾਂ ਮੈਂ ਜਿਉਂਦਾ ਨਹੀਂ ਰਹਿ ਸਕਦਾ। ਪਾਵਨ ਕੇਸ ਹਨ ਗੁਰੂ ਦੀ ਇਹ ਬਖਸ਼ਿਸ਼, ਤੇ ਬਿਨਾਂ ਕੇਸਾਂ ਤੋਂ ਜਿਉਂਦਾ ਨਹੀਂ ਰਹਿ ਸਕਦਾ। ਤੇ ਸੜ ਬਲ ਕੇ ਸੂਬੇ ਫਿਰ ਕਿਹਾ ਅੱਗੋਂ, ਸੜ ਬਲ ਕੇ ਸੂਬੇ ਫਿਰ ਕਿਹਾ ਅੱਗੋਂ, ਸਖਤ ਸਜ਼ਾ ਦਾ ਹੈ ਹੱਕਦਾਰ ਤੂੰ ਤਾਂ। ਦਿਨ ਰਾਤ ਜੋ ਸਾਨੂੰ ਪਰੇਸ਼ਾਨ ਕਰਦੇ, ਬਣਿਆ ਉਹਨਾਂ ਦਾ ਮਦਦਗਾਰ ਤੂੰ ਤਾਂ। ਜੰਗਲਾਂ ਵਿੱਚ ਜੋ ਫਨੀਅਰ ਸੱਪ ਫਿਰਦੇ, ਕਰਦਾ ਉਹਨਾਂ ਦੇ ਨਾਲ ਪਿਆਰ ਤੂੰ ਤਾਂ। ਸ਼ਰਨ ਦਿੰਦਾ ਏ ਹਕੂਮਤ ਦੇ ਬਾਗੀਆਂ ਨੂੰ, ਬਣਿਆ ਫਿਰਦਾ ਹੈ ਉਹਨਾਂ ਦਾ ਯਾਰ ਤੂੰ ਤਾਂ। ਸ਼ਰਨ ਦਿੰਦਾ ਹਕੂਮਤ ਦੇ ਬਾਗੀਆਂ ਨੂੰ, ਬਣਿਆ ਉਹਨਾਂ ਦਾ ਫਿਰਦਾ ਯਾਰ ਤੂੰ ਤਾਂ। ਤੇ ਉਦੋਂ ਸਿੰਘ ਨੇ ਦਿਲੋਂ ਅਰਦਾਸ ਕੀਤੀ, ਉਦੋਂ ਸਿੰਘ ਨੇ ਦਿਲੋਂ ਅਰਦਾਸ ਕੀਤੀ, ਤੇਰੇ ਚਰਨਾਂ ਦੀ ਧੂੜ ਦਾ ਕੱਖ ਦਾਤਾ, ਕੇਸ ਗੜ੍ਹ ਜੋ ਪਾਵਨ ਇਹ ਕੇਸ ਬਖਸ਼ੇ, ਇਹਨਾਂ ਉੱਤੇ ਅੱਜ ਦੁਸ਼ਮਣ ਦੀ ਅੱਖ ਦਾਤਾ। ਮੇਰੇ ਜਾਨ ਤੋਂ ਪਿਆਰੇ ਇਹ ਕੇਸ ਸਤਿਗੁਰ, ਜਿਉਂਦੇ ਜੀ ਨਾ ਹੋਣ ਇਹ ਵੱਖ ਦਾਤਾ। ਤੇ ਮੇਰੇ ਵੱਸ ਦੇ ਵਿੱਚ ਨਾ ਰਿਹਾ ਹੁਣ ਤਾਂ, ਜਿਵੇਂ ਰੱਖ ਸਕਦਾ ਉਵੇਂ ਹੀ ਰੱਖ ਦਾਤਾ। ਮੇਰੇ ਵੱਸ ਦੀ ਗੱਲ ਨਾ ਰਹੀ ਹੁਣ ਤਾਂ, ਜਿਵੇਂ ਰੱਖ ਸਕਦਾ ਉਵੇਂ ਰੱਖ ਦਾਤਾ। ਤੋ ਸਾਧ ਸੰਗਤ ਜੀਓ, ਭਾਈ ਸਾਹਿਬ ਨੂੰ ਆਖਰ ਜ਼ਕਰੀਏ ਨੇ ਕੋਹ ਕੋਹ ਕੇ ਮਾਰਨ ਦਾ ਹੁਕਮ ਦਿੱਤਾ। ਜੂੜਾ ਕੈਂਚੀ ਨਾਲ ਕੱਟ ਕੇ ਸਿਰ ਉੱਤੋਂ ਤੇ ਸਿਰ ਤੋਂ ਵਾਲ ਉਤਾਰਨ ਦਾ ਹੁਕਮ ਦਿੱਤਾ। ਲਾਇਆ ਜ਼ੋਰ ਪਰ ਜੂੜਾ ਨਾ ਕੱਟ ਸਕੇ, ਤੇ ਲੱਭੋ ਇਸ ਦਾ ਕਾਰਨ ਦਾ ਹੁਕਮ ਦਿੱਤਾ। ਖਾਨ ਜ਼ਕਰੀਏ ਕੇਸਾਂ ਸਮੇਤ ਆਖਰ ਸਿਰ ਤੋਂ ਖੋਪਰ ਉਤਾਰਨ ਦਾ ਹੁਕਮ ਦਿੱਤਾ। ਖਾਨ ਜ਼ਕਰੀਏ ਕੇਸਾਂ ਸਮੇਤ ਆਖਰ ਸਿਰ ਤੋਂ ਖੋਪਰ ਉਤਾਰਨ ਦਾ ਹੁਕਮ ਦਿੱਤਾ। ਤੇ ਹੌਲੀ ਹੌਲੀ ਫਿਰ ਮੋਚੀ ਨੇ ਨਾਲ ਰੰਬੀ, ਹੌਲੀ ਹੌਲੀ ਫਿਰ ਮੋਚੀ ਨੇ ਨਾਲ ਰੰਬੀ ਦਿੱਤਾ ਸਿੰਘ ਦਾ ਖੋਪਰ ਉਤਾਰ ਆਖਰ। ਸਾਰਾ ਜਿਸਮ ਸੀ ਲਹੂ ਲੁਹਾਨ ਹੋਇਆ ਤੇ ਖਿੜੀ ਚਿਹਰੇ ਤੇ ਰਹੀ ਗੁਲਜ਼ਾਰ ਆਖਰ। ਇੰਨੇ ਚਿਰ ਨੂੰ ਉੱਥੇ ਸੀ ਖਬਰ ਪਹੁੰਚੀ, ਖਾਨ ਹੋ ਗਿਆ ਬੜਾ ਬਿਮਾਰ ਆਖਰ। ਹੋ ਗਿਆ ਸੀ ਬੰਦ ਪਿਸ਼ਾਬ ਉਸ ਦਾ, ਹੋਇਆ ਇਹ ਵੀ ਕੋਈ ਚਮਤਕਾਰ ਆਖਰ। ਹੋ ਗਿਆ ਸੀ ਬੰਦ ਪਿਸ਼ਾਬ ਉਸ ਦਾ, ਇਹ ਵੀ ਹੋ ਗਿਆ ਸੀ ਚਮਤਕਾਰ ਆਖਰ। ਤੇ ਤੜਪ ਤੜਪ ਕੇ ਮੱਛੀ ਦੇ ਵਾਂਗ ਉਹ ਤਾਂ, ਤੜਪ ਤੜਪ ਕੇ ਮੱਛੀ ਦੇ ਵਾਂਗ ਉਹ ਤਾਂ ਹੋ ਰਿਹਾ ਸੀ ਠੰਡਾ ਠਾਰ ਆਖਰ। ਮੇਰੇ ਕੋਲੋਂ ਤਾਂ ਘੋਰ ਅਨਿਆਏ ਹੋਇਆ, ਰੋ ਰੋ ਕਹਿ ਰਿਹਾ ਸੀ ਬਾਰ ਬਾਰ ਆਖਰ। ਤੇ ਭਾਈ ਸਾਹਿਬ ਦੀ ਵੱਜੀ ਜਦ ਸਿਰ ਜੁੱਤੀ, ਛੱਡ ਗਿਆ ਸੀ ਇਹ ਸੰਸਾਰ ਆਖਰ। ਬਾਈ ਦਿਨਾਂ ਤੱਕ ਸ਼ਾਂਤ ਚਿਤ ਰਹਿ ਜਾਚਕ, ਭਾਈ ਸਾਹਿਬ ਉਡਾਰੀ ਗਏ ਮਾਰ ਆਖਰ। ਬਾਈ ਦਿਨਾਂ ਤੱਕ ਸ਼ਾਂਤ ਚਿਤ ਰਹਿ ਜਾਚਕ, ਭਾਈ ਸਾਹਿਬ ਉਡਾਰੀ ਗਏ ਮਾਰ ਆਖਰ। ਭਾਈ ਸਾਹਿਬ ਉਡਾਰੀ ਗਏ ਮਾਰ ਆਖਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।